ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਛਾ, ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਆਪਾਂ ਜੈ ਭੀਮ ਜੈ ਭਾਰਤ ਕਿਉਂ ਕਹਿੰਦੇ ਹਾਂ।
ਹੂੰ, ਫੜੇ ਤੇ ਹੈਗੇ ਮੂੰਹ ਤੇ ਕਿਤੇ।
ਉਹਨਾਂ ਨੇ ਉਹ ਕਿ ਤੂੰ ਵੀ ਡਰਨਾ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਆਇਆ ਜੈ ਭੀਮ ਜੈ ਭਾਰਤ।
ਹੂੰ।
ਆਪਾਂ ਤਾਂ ਕਹਿੰਦੇ ਹਾਂ ਕਿ ਉਹਨਾਂ ਨੇ ਸਾਡੇ ਲਈ ਬੜੇ ਔਖੇ ਹੋ ਕੇ ਪੱਚੀ ਸਾਲ ਸੰਘਰਸ਼ ਕੀਤਾ ਸੀਗਾ। ਸੰਘਰਸ਼ ਕਰਨ ਤੋਂ ਬਾਅਦ 'ਚ ਸਾਡਾ ਸੰਵਿਧਾਨ ਬਣਾਇਆ ਸੀ ਉਹਨਾਂ ਨੇ, ਜਿਹਦੇ ਵਿੱਚ ਲਿਖਿਆ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਊਗਾ। ਉਹਨਾਂ ਦੇ ਸੰਵਿਧਾਨ ਦੇ ਵਿੱਚ ਲਿਖਿਆ ਕਿ ਤੁਸੀਂ ਵੋਟ ਪਾ ਸਕਦੇ ਹੋ, ਤੁਸੀਂ ਪੜ੍ਹ ਸਕਦੇ ਹੋ, ਤੁਸੀਂ ਨੌਕਰੀਆਂ ਕਰ ਸਕਦੇ ਹੋ। ਤਾਂ ਉਹਨਾਂ ਦੀ ਬਦੌਲਤ ਅੱਜ ਅਸੀਂ ਦਾਅਵਾ ਕਰਦੇ ਹਾਂ ਦਫ਼ਤਰਾਂ 'ਚ ਬੋਲਣਾ, ਪੜ੍ਹਨਾ, ਇਲੈਕਸ਼ਨਾਂ 'ਚ ਖੜ੍ਹਨਾ, ਅੱਜ ਸਾਡੇ ਹੱਕਾਂ ਪ੍ਰਤੀ ਜਿਹੜੀ ਆ ਆਵਾਜ਼ ਉਠਾਉਣਾ, ਇਹ ਉਹਨਾਂ ਦੇ ਸੰਵਿਧਾਨ 'ਚ ਲਿਖਿਆ ਸੀਗਾ। ਤਾਂ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦਾ ਨਾਅਰਾ ਆਪਾਂ ਫਿਰ ਜ਼ੋਰਾਂ ਸ਼ੋਰਾਂ ਨਾਲ ਲਾਉਣਾ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ। ਅੱਜ ਪਿੰਡ ਬਹਿ ਗੁੱਜਰ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੇ ਨਾਲ ਮੀਟਿੰਗ ਹੋਈ ਆ। ਸਾਡੀ ਧੀ ਰਾਣੀ ਕਿਰਨਾ ਰਾਣੀ ਦੇ ਨਾਲ ਸਾਡੇ ਬਲਾਕ ਪ੍ਰਧਾਨ ਅਮਰਜੀਤ ਕੌਰ ਇੱਥੇ ਲੈ ਕੇ ਆਏ ਆ ਸਾਨੂੰ। ਕੀ ਨਾਮ ਦੱਸਿਆ ਸੀ ਭੈਣ ਜੀ ਤੁਸੀਂ ਆਪਣਾ? ਹਰਜਿੰਦਰ ਕੌਰ ਸਾਡੇ ਮਨੇ ਮਨਰੇਗਾ ਦੇ ਆਗੂ ਨੇ, ਮੇਟ ਨੇ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਤੁਹਾਡਾ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ, ਦੋ ਹਜ਼ਾਰ ਪੱਚੀ ਚੜ੍ਹ ਗਿਆ। ਤਾਂ ਬਹੁਤ ਇੱਥੇ ਸਾਡੀ ਭੈਣ ਜੀ ਸੀਗੀ। ਭੈਣ ਜੀ ਕੀ ਨਾਮ ਸੀਗਾ?
ਸੁਸ਼ਮਾ।
ਸੁਸ਼ਮਾ ਭੈਣ ਜੀ, ਕੀ ਕਹਿ ਰਹੇ ਸੀ ਤੁਸੀਂ ਅੱਗੇ? ਮਾੜਾ ਜਿਹਾ ਉਸੇ ਤਰ੍ਹਾਂ ਹੀ ਗੱਲ ਕਰਨੀ ਆ ਕਿ ਸਾਡਾ ਨਰੇਗਾ ਦਾ ਕੰਮ ਨਹੀਂ ਚੱਲਿਆ ਤੇ ਅੱਗੇ ਸਾਡੇ ਲੋਕਾਂ ਦੇ ਦਿਮਾਗ ਅੰਦਰ ਇੱਛਾ ਕੀ ਆ, ਕੀ ਵਿਚਾਰਧਾਰਾ, ਲੋਕ ਕਿਉਂ ਨਹੀਂ ਇਕੱਠੇ ਹੁੰਦੇ? ਦੋ ਕੁ ਮਿੰਟ ਲਈ ਗੱਲ ਦੱਸਣੀ
ਕੋਈ ਨੀ ਬੋਲਦੇ ਵੀ ਸਾਨੂੰ ਪੈਸੇ ਨਹੀਂ ਮਿਲਦੇ।
ਬੋਲ ਦੋ, ਬੋਲ ਦੋ, ਕੋਈ ਡਰ ਨਹੀਂ।
ਨਾ ਪੈਸੇ ਮਿਲਦੇ ਨਹੀਂ ਸੀ ਹੁੰਦੇ ਜਨਾਨੀਆਂ ਨੂੰ, ਵਿਚਾਰੀਆਂ ਮਿਹਨਤ ਕਰਕੇ ਘਰੇ ਆ ਜਾਂਦੀਆਂ ਸੀਗੀਆਂ, ਸਵੇਰ ਤੋਂ ਜਾਂਦੀਆਂ ਹੁੰਦੀਆਂ ਸੀਗੀਆਂ, ਸ਼ਾਮ ਨੂੰ ਘਰੇ ਆਉਂਦੀਆਂ ਹੁੰਦੀਆਂ ਸੀ ਵਿਚਾਰੀਆਂ ਵਿਹਲੀਆਂ।
ਹੂੰ ਹੂੰ ਹੂੰ
ਉਹਨਾਂ ਨੂੰ ਉਮੀਦ ਹੁੰਦੀ ਸੀ ਵੀ ਸਾਨੂੰ ਕੁਛ ਨਾ ਕੁਛ ਸਾਡੇ ਹੱਥੀਂ ਆਵੇਗਾ, ਸਾਨੂੰ ਪੈਸੇ ਮਿਲਣਗੇ। ਤੇ ਜਦੋਂ ਪੈਸੇ ਨਹੀਂ ਸੀ ਮਿਲਦੇ, ਵਿਚਾਰੀਆਂ ਮੂੰਹ ਹੇਠਾਂ ਉਤਾਂਹ ਕਰਕੇ ਬਹਿ ਜਾਂਦੀਆਂ ਸੀਗੀਆਂ।
ਅੱਛਾ ਸੁਸ਼ਮਾ ਭੈਣ, ਵੀ ਹੁਣ ਆਪਾਂ ਜੇ ਕਿਸੇ ਨੂੰ ਮੀਟਿੰਗ ਲਈ ਬੁਲਾਈਏ, ਨਰੇਗਾ ਲਈ ਬੁਲਾਈਏ, ਤਾਂ ਉਹਨਾਂ ਦੀ ਇੱਛਾ ਕੀ ਕਹਿੰਦੀ ਆ, ਉਹਨਾਂ ਦੀ ਆਤਮਾ ਕੀ ਕਹਿੰਦੀ ਆ ਬਈ ਹੁਣ ਨਰੇਗਾ ਦੇ ਵਿੱਚ ਕੰਮ ਕਰਨਾ ਲੋੜ ਹੀ ਨਹੀਂ ਹੈਗੀ ਕਿ ਸਾਡੇ ਪੈਸੇ ਨਹੀਂ ਆ ਸਕਦੇ।
ਨਹੀਂ ਆ ਸਕਦੇ ਕੋਈ ਆ।
ਆਈ ਆਤਮਾ ਨਾ ਸਾਰਿਆਂ ਦੀ।
ਹਾਂਜੀ ਹਾਂਜੀ।
ਹਾਂਜੀ।
ਚਲੋ ਮੈਂ ਤੁਹਾਨੂੰ ਪੁੱਛਾਂਗਾ ਕਿ ਆਪਣੇ ਆ ਪਿਛਲੇ ਘਰ ਦੇ ਵਿੱਚ ਡੰਗਰ ਹੈਗਾ, ਡੰਗਰਾਂ ਦੇ ਮਗਰ ਇੱਕ ਡਾਂਗ ਵਾਲਾ ਬੰਦਾ ਹੋਵੇ ਤੇ ਡੰਗਰ ਜਾਂਦਾ ਵੀ ਤੇ ਵਾਪਸ ਵੀ ਘਰੇ ਆ ਜਾਂਦਾ ਨਾ, ਆਉਂਦਾ?
ਹਾਂਜੀ ਆਉਂਦਾ ਆਉਂਦਾ।
ਤੇ ਜੇ ਡਾਂਗ ਵਾਲਾ ਬੰਦਾ ਨਾ ਹੋਵੇ, ਡੰਗਰ ਨੂੰ ਖੁੱਲ੍ਹਾ ਛੱਡ ਦਈਏ ਤਾਂ
ਫਿਰ ਤਾਂ ਅਵਾਰਾ ਹੀ ਜਾਣਾ।
ਨਹੀਂ ਆਉਂਦਾ।
ਫਿਰ ਨਹੀਂ ਆਉਂਦਾ। ਫਿਰ ਤੁਹਾਡੇ ਨਰੇਗਾ ਦਾ ਵਾਰਸ ਕੋਈ ਨਹੀਂ ਸੀ, ਨਰੇਗਾ ਚੱਲੀ ਕਿਉਂ?
ਹਾਂਜੀ, ਨਹੀਂ ਆਉਂਦਾ।
ਜਦੋਂ ਜਥੇਬੰਦੀਆਂ ਨੇ ਧਰਨੇ ਲਾਏ ਤਾਂ ਜਦੋਂ ਧਰਨਾ ਲਾਉਂਦਾ ਮੀਡੀਆ 'ਚ ਅਖਬਾਰ ਆਉਂਦੀ ਆ, ਨਾਲ ਚੈਨਲਾਂ ਵਾਲੇ ਅਖਬਾਰ ਚੱਕਦੇ ਆ, ਨਾਲ ਇੰਟੈਲੀਜੈਂਸੀ ਦਿੱਲੀ ਰਿਪੋਰਟ ਦਿੰਦੀ ਆ, ਇੰਨੇ ਲੋਕ ਨਰੇਗਾ ਲਈ ਇਕੱਠੇ ਹੋਏ, ਸੀ I D ਜਿਹੜੀ ਹੈਗੀ ਆ ਉਹ ਮੁੱਖ ਮੰਤਰੀ ਨੂੰ ਰਿਪੋਰਟ ਦਿੰਦੀ ਆ ਤੇ ਕੁਝ ਪਰਸੈਂਟ ਬਾਬਾ ਸਾਹਿਬ ਦੀ ਸੋਚ ਵਾਲੇ ਅਫਸਰ ਆ, ਚਾਹੇ ਰੱਬ ਨੂੰ ਮੰਨਣ ਵਾਲੇ ਜਿਹੜੇ ਲੋਕ ਆ, ਉਹ ਡੀਸੀ ਤੇ ਦਬਾਅ ਬਣਾਉਂਦੇ ਆ, ਜਿਨ੍ਹਾਂ ਨੂੰ ਅਸੀਂ ਪਾਵਰ ਦਿੱਤੀ ਹੋਈ ਆ ਵੋਟਾਂ ਨਾਲ, ਵੀ ਭਾਈ ਇੰਨੇ ਕਰੋੜ ਰੁਪਈਆ ਤੁਹਾਡਾ ਨਰੇਗਾ ਦਾ ਪਿਆ ਤੇ ਲੋਕ ਰੌਲਾ ਪਾ ਰਹੇ ਆ, ਨਰੇਗਾ ਕਿਉਂ ਨਹੀਂ ਚਲਾਉਂਦੇ ਹੋ? ਤੇ ਡੀਸੀ ਤੇ ਜਦੋਂ ਦਬਾਅ ਪੈਂਦਾ ਤੇ ਡੀਸੀ ਸਾਰੇ ਵੀਡੀਓ ਬੁਲਾ ਲੈਂਦਾ, ਵੀਡੀਓ ਜਿਹੜਾ ਹੈਗਾ ਸਰਪੰਚ ਬੁਲਾ ਲੈਂਦਾ, ਤਾਂ ਸਰਪੰਚ ਕੱਛਾਂ ਥਾਣੀ ਹੱਸਦੇ ਨੇ, ਲੈ ਵੀ ਮੌਜ ਬਣ ਗਈ, ਵੀਡੀਓ ਨੇ ਕਿਹਾ ਕੰਮ ਚਲਾਓ। ਉਹ ਫਾਰਮ ਭਰਦੇ ਆ ਤੇ ਚਾਰ ਬੰਦੇ ਕੰਮ ਲੈਂਦੇ ਆ। ਕਿਹੜੇ ਕਿਹੜੇ ਲੈਂਦੇ ਆ? ਸਰਪੰਚਾਂ ਦਾ ਪਰਿਵਾਰ ਤੇ ਸਰਪੰਚਾਂ ਦਾ ਰਿਸ਼ਤੇਦਾਰ ਤੇ ਸਰਪੰਚਾਂ ਦਾ ਵਫਾਦਾਰ ਤੇ ਸਰਪੰਚਾਂ ਦੇ ਨਾਲ ਗੁੰਡਾ ਜਿਹੜਾ ਬੰਦਾ ਘੁੰਮਣ ਵਾਲਾ ਹੁੰਦਾ ਨਾ, ਜਿਹੜਾ ਬੋਲਦਾ ਤੂੰ ਹੁਣ ਸਰਪੰਚ ਦੇ ਬਰਖਲਾਫ ਲਿਖਿਆ ਹੈਨਾ, ਉਹ ਆ ਚਾਰ ਬੰਦੇ ਹੀ ਪੈਸੇ ਲੈਂਦੇ ਆ।
ਚਮਚਾ ਹੁੰਦਾ।
ਜਿਹੜੇ ਆਮ ਬੰਦੇ ਕੰਮ ਕਰਦੇ ਉਹ ਪੈਸੇ ਨਹੀਂ ਲੈਂਦੇ, ਹੈਨਾ। ਉਹਨਾਂ ਨੂੰ ਤਾਂ ਜਿਹੜਾ ਹੈਗਾ ਗੇੜੇ ਮਰਵਾ ਮਰਵਾ ਕੇ ਥਕਾਇਆ ਜਾਂਦਾ, ਕੰਮ ਕਰਵਾ ਕੇ ਪੈਸੇ ਪਵਾ ਕੇ ਉਹਨਾਂ ਦੀ ਇੱਛਾ ਖਤਮ ਕੀਤੀ। ਇਵੇਂ ਗੱਲ ਆ।
ਹਾਂਜੀ।
ਮੈਂ ਦੱਸਣਾ ਚਾਹੂੰਗਾ, ਆ ਤੁਸੀਂ ਮਾਲਕ ਹੋ ਜਿਹਦਾ ਜੌਬ ਕਾਰਡ ਆ, ਜੌਬ ਕਾਰਡ ਜਿਹਦਾ ਹੈਗਾ ਉਹ ਮਾਲਕ ਆ। ਇਹਦੇ ਉੱਤੇ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ। ਕੈਮਰੇ ਦੇ ਨੇੜੇ ਵੀ ਲੈ ਆਂਦਾ ਤੇ ਤੁਹਾਨੂੰ ਦਿਖਾ ਵੀ ਦਿੰਦਾ, ਠੀਕ ਆ। ਹੁਣ ਇਹ ਗਰੰਟੀ ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣਿਆ। ਇਹ ਬਣਿਆ ਕਦੋਂ ਆ? ਦੋ ਹਜ਼ਾਰ ਪੰਜ ਦੇ ਵਿੱਚ। ਆਹ ਕਾਰਡ ਦੇ ਉੱਪਰ ਸਰਕਾਰ ਨੇ ਆਪ ਖੁਦ ਲਿਖ ਕੇ ਦਿੱਤਾ ਕਿ ਦੋ ਹਜ਼ਾਰ ਪੰਜ 'ਚ ਕਾਨੂੰਨ ਬਣਿਆ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਪੱਚੀ ਚੜ੍ਹ ਗਿਆ। ਕਿੰਨੇ ਸਾਲ ਹੋ ਗਏ?
ਵੀਹ ਸਾਲ।
ਵੀਹ ਸਾਲ ਹੋ ਗਏ ਤੁਹਾਡੇ ਕਾਨੂੰਨ ਬਣੇ। ਹੁਣ ਆਹ ਤੀਜੀ ਲਾਈਨ ਤੇ ਲਿਖਿਆ ਹੋਇਆ ਘੱਟੋ ਘੱਟ ਹਰ ਸਾਲ ਹਰ ਘਰ ਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ, ਜੇ ਸਰਕਾਰੀ ਕੰਮ ਕਰੀਏ ਤਾਂ ਸੌ ਦਿਨ ਦਾ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਬਣਦਾ। ਹੁਣ ਜੇ ਤੀਹ ਹਜ਼ਾਰ ਨੂੰ ਗੁਣਾ ਕਰੀਏ ਵੀਹਾਂ ਦੇ ਨਾਲ ਤੇ ਤੁਹਾਡਾ ਛੇ ਲੱਖ ਰੁਪਈਆ ਬਣਦਾ ਹਰ ਘਰ ਦਾ ਇੱਕ ਬੰਦੇ ਦਾ ਸਰਕਾਰੀ ਪੈਸਾ ਨਰੇਗਾ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ, ਉਹ ਕਾਨੂੰਨ ਕਹਿੰਦਾ, ਮੈਂ ਨਹੀਂ ਕਹਿੰਦਾ, ਮੈਂ ਵੀ ਕਹਿੰਦਾ ਵਾਂ ਆਨਲਾਈਨ, ਪਰ ਕਾਨੂੰਨ ਪਹਿਲੋਂ ਕਹਿੰਦਾ ਮੇਰੇ ਤੇ। ਕੀ ਕਹਿੰਦਾ? ਕਿ ਜਿਹੜੇ ਲੋਕ ਨੀਵੇਂ ਹੋ ਕੇ ਹੱਥ ਜੋੜ ਕੇ ਆਉਂਦੇ ਆ ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਪਬਲਿਕ ਨੇ ਚੋਣ ਕੀਤੀ, ਵੋਟ ਪੈ ਗਈ, ਲੇਕਿਨ ਵੋਟ ਪਾਉਣ ਤੋਂ ਬਾਅਦ ਚ ਉਹ ਕਰਦਾ ਕੀ ਆ? ਜਦੋਂ ਪਬਲਿਕ ਨੇ ਚੋਣ ਕਰਦੀ ਹੈ, ਘੁੱਟ ਕੇ ਕੁਰਸੀ ਫੜਦਾ ਤੇ ਨਾਲ ਹੀ ਉਹ ਕਰਦਾ ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ ਔਰ ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਉਹ ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? ਚਾਰ ਸਾਲ ਛੇਆਂ ਮਹੀਨਿਆਂ ਬਾਅਦ। ਉਹੋ ਹੀ ਡਰਾਮਾਬਾਜ਼ੀ ਕਰਦੇ ਆ, ਦਿੰਦੇ ਜਾਂਦੇ ਕੁਛ। ਸੱਚ ਆ ਕਿ ਝੂਠ ਆ ਬਈ? ਆਵਾਜ਼ ਕਿਉਂ ਘੱਟ ਆ ਜੇ ਸੱਚ ਆ? ਇਹ ਸੱਚ ਬੋਲਣ ਤੋਂ ਡਰਦੇ ਜੀ।
ਨਹੀਂ, ਸਾਡੀ।
ਸੱਚ।
ਸੱਚ ਹੈ ਨਾ?
ਹਾਂਜੀ ਹਾਂਜੀ।
ਤਾਂ ਫਿਰ ਉਹਨਾਂ ਲੋਕਾਂ ਨੇ ਆ ਤੁਹਾਡੀ ਨਰੇਗਾ ਵੀ ਖਾ ਲਈ ਆ, ਹੈਨਾ? ਨਰੇਗਾ ਤੁਹਾਡੀ ਚੱਲੇਗੀ, ਨਰੇਗਾ ਰੁਕੇਗੀ ਨਹੀਂ। ਹੁਣ ਉਹਨਾਂ ਲੋਕਾਂ ਨੂੰ ਤੁਸੀਂ ਕਹਿ ਦੇਣਾ ਕਿ ਨਰੇਗਾ ਸਾਡੀ ਨੂੰ ਜੱਫਾ ਪਾ ਲਿਆ ਜੇ ਘੁੱਟ ਕੇ, ਸਰਪੰਚ ਵੀ ਪਾ ਲਵੇ, ਐਮਐਲਏ ਵੀ ਪਾ ਲਵੇ, ਵੀਡੀਓ ਵੀ ਪਾ ਲਵੇ, ਮੁੱਖ ਮੰਤਰੀ ਵੀ ਪਾ ਲਵੇ, ਪਰ ਇਹ ਨਰੇਗਾ ਭਾਰਤ ਸਰਕਾਰ ਦੀ ਆ, ਸੈਂਟਰ ਸਰਕਾਰ ਨੇ ਬਣਾਈ ਆ। ਇਹ ਜੱਫਾ ਵੀ ਪਾ ਲੈਣ ਨਰੇਗਾ ਤਾਂ ਤਾਂ ਵੀ ਹੋਏਗੀ, ਲੇਕਿਨ ਤੁਸੀਂ ਜ਼ਮੀਰ ਲੈ ਕੇ ਖੜੇ ਰਹਿਣਾ। ਇਹ ਨਾ ਹੋਵੇ ਕਿ ਅੱਜ ਮੀਟਿੰਗ ਮੈਂ ਕਰਨਾ ਆ ਠੰਡ 'ਚ ਤੇ ਹੁਣ ਆਵਾਜ਼ ਸਪੀਕਰ 'ਚ ਬੋਲ ਸਰਪੰਚ ਨੇ ਜਾਣਾ ਤੇ ਕਾਟ ਲੈ ਕੇ ਉਧਰ ਨੂੰ ਚਲੇ ਜਾਓ, ਫੇਰ ਨਹੀਂ ਜੇ ਚੱਲਣੀ। ਫੇਰ ਵੀ ਤੁਹਾਡੇ ਤੋਂ ਕੰਮ ਕੁੰਮ ਲੈ ਕੇ ਕਹਿਣਗੇ ਪੈਸੇ ਨਹੀਂ ਪਏ।
ਅੱਗੇ ਤੇਰਾ ਕੰਮ ਕਰਕੇ ਫੇਰ ਬਹਿ ਜਾਂਦੇ ਪੈਸੇ ਨਹੀਂ।
ਹਾਂ ਬਈ, ਬੰਦੇ ਭਾਵੇਂ ਇੰਨੇ ਹੀ ਹੋ ਜਾ ਜੀ, ਨਾ ਵਧੇ, ਖੜੇ ਰਿਹਾ ਜੀ, ਕੰਮ ਵੀ ਕਰਾਵਾਂਗੇ ਤਾਂ ਸਾਡੀ ਇਹ ਗਰੰਟੀ ਆ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ। ਨਾਲ ਆ ਜਿਹੜੇ ਆਪਣੀਆਂ ਪੰਦਰਾਂ ਮੰਗਾਂ ਲਈ ਆਪਾਂ ਗਿਆਰਾਂ ਤਰੀਕ ਨੂੰ ਇਕੱਠੇ ਹੋਣਾ, ਇਹਦੇ ਵਾਸਤੇ ਤੁਸੀਂ ਸਾਰਿਆਂ ਨੇ ਅੱਗੇ ਦੇ ਅੱਗੇ ਕਾਰਡ ਵੰਡਣੇ ਆ, ਆਸ ਫਾਰਮ ਵੰਡਣੇ ਆ ਤੇ ਪੂਰੇ ਇਕੱਠ ਦੇ ਨਾਲ ਜਾਣਾ ਪਏਗਾ। ਜਿਹੜੀ ਮੈਂ ਗੱਲ ਕੀਤੀ ਹੈ ਨਾ ਕਿ ਉਹਦਾ ਧਿਆਨ ਰੱਖਿਆ ਜੇ। ਦੋ ਗੱਲਾਂ ਰਹਿ ਗਈਆਂ ਮੇਰੀਆਂ। ਭੈਣ ਜੀ ਕੀ ਨਾਮ ਦੱਸਿਆ ਸੀ? ਹਰਜਿੰਦਰ ਭੈਣ। ਮੈਂ ਦੋ ਕੁ ਗੱਲਾਂ ਕਰਨੀਆਂ, ਇਹ ਸਾਰਿਆਂ ਤੇ ਲਾਗੂ ਆ। ਘਰੇ ਨਲਕਾ ਲੱਗਾ ਕਿ ਟੂਟੀ? ਮੋਟਰ। ਉਹਨੂੰ ਆਵਾਜ਼ ਦੇ ਪਾਣੀ ਦੇ ਜਾ ਜਾਣਾ ਪਊਗਾ, ਫਿਰ ਉਂਗਲੀ ਲਾਣੀ ਪਊਗੀ, ਫਿਰ ਤਾਂ ਦੇ ਦੂਗੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਆਪਾਂ ਕਰਿਆਨੇ ਵਾਲੀ ਸੌਦੇ ਕੋਲੇ ਚਲੇ ਜਾਂਦੇ ਹਾਂ, ਕਰਿਆਨੇ ਦੀ ਦੁਕਾਨ ਤੇ ਬੋਲਣਾ ਪਊ ਕਿ ਸੌਦਾ ਤੋਲ ਦੂ? ਨਹੀਂ ਬੋਲਣਾ ਪਊ।
ਹਾਂਜੀ।
ਅੱਛਾ, ਡਾਕਟਰ ਕੋਲੇ ਚਲੇ ਜਾਈਏ, ਦੁੱਖ ਦੱਸਣਾ ਪਊਗਾ ਕਿ ਖੜੇ ਨੂੰ ਟੀਕਾ ਲਾ ਦੂ?
ਦੱਸਣਾ ਪੈਂਦਾ ਏ।
ਹੈਨਾ? ਤਾਂ ਫਿਰ ਇਹ ਬੋਲੇ ਤੋਂ ਬਿਨਾ, ਦੁੱਖ ਦੱਸੇ ਤੋਂ ਬਿਨਾ, ਆ ਆਪਦੇ ਰੁਜ਼ਗਾਰ ਵੀ ਮੰਗੇ ਤੋਂ ਬਿਨਾ ਨਹੀਂ ਮਿਲਦੇ।
ਨਹੀਂ।
ਬੜੇ ਸੋਹਣੇ ਤਰੀਕੇ ਨਾਲ ਫਾਰਮ ਭਰਾਂਗੇ, ਅੰਗੂਠੇ ਸਾਈਨ ਲਾ ਦਿਆ ਜੇ ਤੇ ਆਪਾਂ ਚੱਲਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।